ਦੋਸਤੋ, ਕਹਾਣੀ ਹੈ ਉੱਨੀ ਸੌ ਚੁਰਾਸੀ ਦੀ, ਜਦੋਂ ਸਿੱਖਾਂ ਦੇ ਉੱਤੇ ਹਮਲੇ ਕੀਤੇ ਗਏ ਸੀ। ਦਿੱਲੀ ਦੇ ਵਿੱਚ ਸਿੱਖਾਂ ਨੂੰ ਘਰਾਂ 'ਚ ਵੜ-ਵੜ ਕੇ ਮਾਰਿਆ ਜਾ ਰਿਹਾ ਸੀ, ਜਿੰਦਾ ਜਲਾਇਆ ਜਾ ਰਿਹਾ ਸੀ ਅਤੇ ਬਹੁਤ ਹੀ ਜਿਹੜਾ ਹਮਲੇ ਕੀਤੇ ਜਾ ਰਹੇ ਸਨ। ਤਾਂ ਉਸ ਟਾਈਮ ਤੇ ਆਪਣੀਆਂ ਜਾਨਾਂ ਬਹੁਤ ਮੁਸ਼ਕਲ ਨਾਲ ਕਈਆਂ ਨੇ ਬਚਾਈਆਂ, ਤਾਂ ਕਈ ਤਾਂ ਉਸ ਹਮਲੇ ਦੇ ਦੌਰਾਨ ਮਾਰੇ ਵੀ ਗਏ। ਪਰ ਅੱਜ ਅਸੀਂ ਇੱਕ ਘਰ ਦੇ ਵਿੱਚ ਪਹੁੰਚੇ ਹਾਂ ਜਿਨ੍ਹਾਂ ਨੇ ਚੁਰਾਸੀ ਦਾ ਦੌਰ ਅੱਖੀਂ ਦੇਖਿਆ ਹੈ, ਹਮਲੇ ਵੀ ਸਹੇ ਨੇ, ਤਾਂ ਜਾਨ ਬਚਾ ਕੇ ਅੰਮ੍ਰਿਤਸਰ ਆਪਣੇ ਵਾਪਸ ਪਹੁੰਚੇ ਨੇ। ਤਾਂ ਗੱਲ ਕਰਾਂਗੇ ਉਹਨਾਂ ਦੇ ਪਹਿਲੇ ਹਾਲਾਤਾਂ ਦੀ। ਤਾਂ ਇਹ ਸਾਡੇ ਨਾਲ ਉਹ ਮਾਤਾ ਜੀ ਮੌਜੂਦ ਨੇ ਜਿਨ੍ਹਾਂ ਨੇ ਚੁਰਾਸੀ ਦਾ ਵੇਲਾ ਅੱਖੀਂ ਲੰਘਾਇਆ ਹੈ, ਦੇਖਿਆ ਹੈ ਕਿਸ ਤਰੀਕੇ ਨਾਲ ਸਿੱਖਾਂ ਦੇ ਉੱਤੇ ਹਮਲੇ ਹੋਏ ਸੀ, ਐਂਟੀ ਸਿੱਖ ਰਾਇਟਸ ਜਿਹੜੇ ਹੋਏ ਸੀ, ਕਿਸ ਤਰੀਕੇ ਦੇ ਨਾਲ ਸਿੱਖਾਂ ਨੂੰ ਮਾਰਿਆ ਜਾ ਰਿਹਾ ਸੀ। ਤਾਂ ਅੱਜ ਵੀ ਕਿਤੇ ਨਾ ਕਿਤੇ ਹੱਥ ਦੇ ਵਿੱਚ ਫੋਟੋ ਫੜ ਕੇ ਇਨਸਾਫ ਦੀ ਜਿਹੜੀ ਮੰਗ ਲਗਾਈ ਜਾ ਰਹੀ ਹੈ, ਇਨਸਾਫ ਮਿਲ ਸਕੇ। ਚਾਲੀ ਸਾਲ ਹੋ- ਹੋਣ ਵਾਲੇ ਨੇ, ਤਾਂ ਚਾਲੀ ਸਾਲ ਦੇ ਵਿੱਚ ਅਜੇ ਵੀ ਜਿਹੜੀ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਗੱਲ ਕਰੀਏ ਉਮਰ ਦੀ, ਅੱਸੀ ਸਾਲ ਦੇ ਤਕਰੀਬਨ ਜਿਨ੍ਹਾਂ ਦੀ ਉਮਰ ਹੋ ਚੁੱਕੀ ਹੈ। ਤਾਂ ਚੁਰਾਸੀ ਦਾ ਵੇਲਾ ਖੂਨੀ ਝੜਪ ਸਾਰੀ ਹੰਡਾਈ ਹੈ, ਅੱਖਾਂ ਸਾਹਮਣੇ ਖੂਨ ਖਰਾਬਾ ਦੇਖਿਆ ਹੈ, ਮੌਤਾਂ ਦੇਖੀਆਂ ਨੇ, ਕਈ ਹਾਦਸੇ ਦੇਖੇ ਨੇ। ਪਰ ਪਹੁੰਚਣ ਦਾ ਕਾਰਨ ਹੈ ਘਰ ਦੇ ਹਾਲਾਤ ਜੋ ਬਿਆਨ ਕਰ ਰਹੇ ਨੇ ਸਾਰੀ ਦਾਸਤਾਂ। ਇਹ ਜੋ ਘਰ ਤੁਸੀਂ ਦੇਖ ਰਹੇ ਹੋ ਕਿਰਾਏ ਦਾ ਘਰ ਹੈ, ਤੇ ਕਿਰਾਏ ਦੇ ਘਰ ਦੇ ਹਾਲਾਤ ਦੇਖ ਸਕਦੇ ਜੇ, ਜਗ੍ਹਾ ਨਾ ਮਾਤਰ ਹੈ। ਜੇਕਰ ਗੱਲ ਕਰੀਏ ਬੈੱਡ ਦੀ, ਜਿੱਥੇ ਮਾਤਾ ਜੀ ਰਹਿੰਦੇ ਨੇ, ਤਾਂ ਹਾਂ ਬਿਲਕੁਲ ਟੁੱਟਾ ਹੋਇਆ ਕਹਿ ਸਕਦੇ ਬੈੱਡ ਆ ਕਿ ਜਿਹੜਾ ਕਦੀ ਵੀ ਡਿੱਗ ਵੀ ਸਕਦਾ ਹੈ। ਗੱਲ ਕਰੀਏ ਟੁੱਟੇ ਹੋਏ ਬੈੱਡ ਦੀ, ਇਸ ਦੇ ਉੱਤੇ ਗੁਜ਼ਾਰਾ ਕੀਤਾ ਜਾਂਦਾ ਹੈ ਸਿਰਫ ਇੰਨੀ ਹੀ ਜਗ੍ਹਾ ਦੇ ਵਿੱਚ। ਇਸ ਤੋਂ ਵੀ ਇਲਾਵਾ ਜੇਕਰ ਗੱਲ ਕਰੀਏ, ਅੱਖਾਂ ਦੇ ਵਿੱਚ ਅੱਥਰੂ ਆ ਜਾਣਗੇ, ਰੋਣ ਨੂੰ ਤੁਸੀਂ ਮਜਬੂਰ ਹੋ ਜਾਓਗੇ ਜੇਕਰ ਤੁਹਾਨੂੰ ਚੁੱਲ੍ਹੇ ਚੌਂਕੇ ਦੀਆਂ ਤਸਵੀਰਾਂ ਦਿਖਾ ਦਈਏ। ਤਾਂ ਇਹ ਹੈ ਰਸੋਈ, ਚੁੱਲ੍ਹਾ ਚੌਂਕਾ। ਚੁੱਲ੍ਹੇ ਚੌਂਕੇ ਨੂੰ ਤੁਸੀਂ ਦੇਖ ਕੇ ਸੋਚ ਸਕਦੇ ਜੇ ਕਿ ਸ਼ਾਇਦ ਹੀ ਬਲਦਾ ਹੋਵੇ। ਕਿਸ ਤਰੀਕੇ ਨਾਲ ਗੁਜ਼ਾਰਾ ਕੀਤਾ ਜਾ ਰਿਹਾ ਹੈ। ਘਰ ਦੇ ਵਿੱਚ ਪਹਿਲੇ ਹੀ ਇੱਕ ਕਿਰਾਏ ਦਾ ਘਰ ਹੈ, ਥੋੜੀ ਜਗ੍ਹਾ ਹੈ, ਉਤੋਂ ਹਾਲਾਤ ਇਹੋ ਜਿਹੇ ਹੋ ਚੁੱਕੇ ਨੇ ਕਿ ਰੋਟੀ ਪਾਣੀ ਵੀ ਮੁਸ਼ਕਲ ਨਾਲ ਚੱਲ ਰਿਹਾ, ਜਿਹੜਾ ਰੋਜ਼ੀ ਰੋਟੀ ਨੂੰ ਵੀ ਜਿਹੜੀ ਤੰਗੀ ਆ ਚੁੱਕੀ ਹੋਈ ਹੈ। ਤਾਂ ਇਹ ਹਾਲਾਤ ਨੇ। ਜਿਨ੍ਹਾਂ ਨੇ ਚੁਰਾਸੀ ਦਾ ਵੇਲਾ ਲੰਘਾਇਆ ਹੋਵੇ, ਅੱਖੀਂ ਖੂਨੀ ਝੜਪ ਵੇਖੀ ਹੋਵੇ, ਕਿਸ ਤਰੀਕੇ ਨਾਲ ਹਮਲੇ ਹੁੰਦੇ ਸਨ, ਉਹ ਚੀਜ਼ਾਂ ਦੇਖਣ ਤੋਂ ਬਾਅਦ ਹੁਣ ਜੇਕਰ ਇਹੋ ਜਿਹੇ ਹਾਲਾਤ ਹੋਣ ਤੇ ਇਹ ਵੀ ਚੁਰਾਸੀ ਨਾਲੋਂ ਘੱਟ ਨਹੀਂ ਨੇ, ਕਿਉਂਕਿ ਉਹ ਸਾਰੀਆਂ ਚੀਜ਼ਾਂ ਦੇਖਣ ਤੋਂ ਬਾਅਦ ਵੀ ਅਜੇ ਵੀ ਹਾਲਾਤ ਉਹੋ ਜਿਹੇ ਹੀ ਨੇ। ਹਾਲਾਤ 'ਚ ਕੋਈ ਸੁਧਾਰ ਨਹੀਂ ਆਇਆ, ਨਾ ਹੀ ਕਦੀ ਕਿਸੇ ਵੱਲੋਂ ਕੋਈ ਬਾਤ ਪੁੱਛੀ ਗਈ ਹੈ ਕਿਸ ਤਰੀਕੇ ਨਾਲ ਤੁਸੀਂ ਆਪਣੀ ਜ਼ਿੰਦਗੀ ਜੀ ਰਹੇ ਜੇ, ਕਿਸ ਤਰੀਕੇ ਨਾਲ ਤੁਹਾਡੇ ਹਾਲਾਤ ਨੇ, ਉਹ ਅਜੇ ਕੋਈ ਵੀ ਨਹੀਂ ਦੱਸ ਪਾ ਰਿਹਾ। ਤਾਂ ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਸਭ ਤੋਂ ਪਹਿਲੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਤਸਵੀਰ ਅੱਜ ਵੀ ਆਚੇ ਹੈ, ਅੱਜ ਵੀ ਇਨਸਾਫ ਦੀ ਮੰਗ ਜਿਹੜੀ ਕੀਤੀ ਜਾ ਰਹੀ ਹੈ।
ਹਾਂਜੀ, ਅਸੀਂ ਕਹਿੰਦੇ ਚਲੋ ਬੇਟੇ ਦਾ ਆਸਰਾ ਬਣ ਜੇ। ਸਰਦਾਰ ਜੀ ਤਾਂ ਕੁਛ ਨਹੀਂ ਦੇਖ ਕੇ ਗਏ, ਉਹ ਵੀ ਤੜਫਦੇ ਗਏ ਆ।
ਸਾਰੇ ਮੀਂਹ ਹਨੇਰੀ ਵਿੱਚ ਇੰਨੀ ਮਿਹਨਤ ਉਹਨਾਂ ਨੇ ਕੀਤੀ ਹੈ, ਦਿਮਾਗ ਪਰੇਸ਼ਾਨ ਕੀਤਾ, ਫਿਰ ਵੀ ਉਹਨਾਂ ਨੂੰ ਹੱਕ ਨਹੀਂ ਮਿਲਿਆ। ਅੱਜ ਬੇਟਾ ਵੀ ਦੁਖੀ ਆ, ਬੇਟਾ ਵੀ ਬਿਮਾਰ ਆ ਤੇ ਉਹ ਹੀ ਗੱਲਾਂ ਚੇਤੇ ਆਉਂਦੀਆਂ ਵੀ ਅਸੀਂ ਕੀ ਪਾਪ ਕਰ ਲਏ ਆ। ਬੇਟਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਬਿਮਾਰ ਹੋ ਜਾਂਦਾ। ਰਾਤ ਵੀ ਬਿਮਾਰ ਹੋ ਗਿਆ ਸੀ। ਇਸੇ ਕਰਕੇ ਮੈਂ ਪਹਿਲੇ ਰਾਤ ਦਿਨ ਦਾ ਕੰਮ ਕਰਦੀ ਸੀ, ਹੁਣ ਦਿਨ ਦਿਨ ਦਾ ਕੰਮ ਕਰਦੀ। ਤੇ ਇਸ ਕਰਕੇ ਕਹਿੰਦੀ ਹਾਂ ਕੋਈ ਬੇਟੇ ਦਾ ਹੀ ਆਸਰਾ ਬਣ ਜੇ, ਬੱਚੇ ਮੇਰੇ ਸੁਖੀ ਹੋ ਜਾਣ ਕਿਸੇ ਤਰ੍ਹਾਂ। ਤੇ ਚਲੋ।
ਮਾਤਾ ਜੀ, ਜੇਕਰ ਗੱਲ ਕੀਤੀ ਜਾਵੇ ਚੁਰਾਸੀ ਦਾ ਵੇਲਾ ਤੁਸੀਂ ਸਾਰਾ ਦੇਖਿਆ, ਖੂਨੀ ਝੜਪ, ਜਿਸ ਟਾਈਮ ਤੇ ਹਮਲੇ ਹੋਏ ਸੀ ਸਿੱਖਾਂ ਦੇ ਉੱਤੇ, ਉਹ ਕਿਹੜਾ ਮੰਜ਼ਰ ਰਿਹਾ ਹੈ, ਕਿਸ ਤਰੀਕੇ ਨਾਲ ਚਾਰਾ ਪਾਸੇ ਰਿਹਾ ਹੈ, ਖੌਫਨਾਕ ਜਿਹੜਾ ਮੰਜ਼ਰ ਸੀ ਕਿਸ ਤਰੀਕੇ ਦਾ ਲੱਗਦਾ ਸੀ?
ਚਾਰੇ ਚਾਰੇ ਪਾਸੇ ਇਹ ਆ ਨਾ, ਚਾਰੇ ਪਾਸੇ ਉੱਥੇ ਝੂਮ ਹੀ ਝੂਮ ਸੀ, ਪੰਜ ਛੇ ਹਜ਼ਾਰ ਦਾ ਝੂਮ ਸੀ ਤੇ ਉਹ ਜੋ ਵੀ ਹੱਥ 'ਚ ਆਵੇ, ਡਾਂਗਾ ਸੋਟੇ ਜੋ ਵੀ ਅੱਗ ਤੋਂ ਚੁੱਕ ਚੁੱਕ ਕੇ, ਅਸੀਂ ਤੇ ਅੱਗ ਸੇਕ ਰਹੇ ਸੀ, ਸਾਨੂੰ ਚੇਤੇ ਚੇਤਾ ਵੀ ਨਹੀਂ ਸੀ ਤੇ ਉਹੀ ਡਾਂਗਾ ਚੁੱਕ ਚੁੱਕ ਕੇ ਮਾਰੀਆਂ ਤੇ ਕਹਿੰਦੇ ਵੀ ਇਹਨਾਂ ਨੂੰ ਮਾਰ ਹੀ ਦੇਣਾ, ਇਹਨਾਂ ਦੇ ਬੱਚਿਆਂ ਨੂੰ ਵੀ ਮਾਰ ਦੇਣਾ।
ਫੋਟੋ ਰੱਖ ਦਿਓ ਮਾਤਾ। ਹਾਂਜੀ।
ਤੇ ਘਰ ਵਾਲਾ ਮੇਰੇ ਕਹਿੰਦਾ, ਜਨਾਨੀ ਤੇ ਕੀ ਕਿਉਂ ਜ਼ੁਲਮ ਕਰਦੇ ਹੋ? ਤੇ ਸਾਰਾ ਝੂਮ ਉੱਧਰ ਹੋ ਗਿਆ। ਕਹਿੰਦੇ ਜੇ ਇਹ ਜ਼ਹਿਰੀਲਾ ਨਾਗ ਹੈ, ਇਹਨੂੰ ਪਕੜੋ। ਕਹਿੰਦੇ ਅਸੀਂ ਤੁਹਾਡੇ ਬੱਚੇ ਮਾਰ ਦਾਂਗੇ। ਮੈਂ ਕਿਹਾ ਪਹਿਲੋਂ ਸਾਡੇ ਸਾਹਮਣੇ ਕੁਛ ਨਹੀਂ ਹੋ ਸਕਦਾ, ਪਹਿਲੋਂ ਅਸੀਂ ਮਰਾਂਗੇ, ਪਿੱਛੋਂ ਸਾਡੇ ਬੱਚਿਆਂ ਨਾਲ ਜੋ ਹੋਏਗਾ ਵੇਖੀ ਜਾਏਗੀ। ਤੇ ਇਸ ਕਰਕੇ ਬੜਾ ਜ਼ੁਲਮ ਸੀ ਉਹ ਤੇ ਉਹਨਾਂ ਵੱਲੋਂ ਤਾਂ ਮਾਰ ਹੀ ਦੇਣਾ ਸੀ ਉਹਨਾਂ ਨੇ। ਉੱਥੇ ਫੱਟੇ ਪੱਲੀਆਂ ਦੀ ਦੁਕਾਨ ਸੀ, ਕਹਿੰਦੇ ਤੁਸੀਂ ਉੱਥੇ ਸੋ ਜਾਓ। ਤੇ ਉੱਥੇ ਵੀ ਉਹਨਾਂ ਦਾ ਇਹ ਸੀ ਖਿਆਲ ਵੀ ਉੱਥੇ ਸੋ ਜਾਣਗੇ ਤੇ ਅਸੀਂ ਇਹਨਾਂ ਨੂੰ ਅੱਗ ਲਾ ਕੇ ਤੇ ਮਾਰ ਦਾਂਗੇ ਸਾਰਿਆਂ ਨੂੰ। ਉਹ ਪਰਮਾਤਮਾ ਦੀ ਮਿਹਰ ਨਾਲ ਕੁਝ ਬੰਦੇ ਆਏ ਗੁਰਦੁਆਰੇ ਦੇ, ਉਹਨਾਂ ਉਹ ਸਾਨੂੰ ਬਚਾ ਕੇ ਲੈ ਗਏ। ਕਹਿੰਦੇ ਚਲੋ ਤੁਸੀਂ ਸਾਡੇ ਨਾਲ। ਨੌ ਮਹੀਨੇ ਅਸੀਂ ਉਹਨਾਂ ਕੋਲ ਰਹੇ, ਉਹਨਾਂ ਵੀ ਬੜੀ ਮਦਦ ਕੀਤੀ ਤੇ ਸੇਵਾ ਕੀਤੀ।
ਜਿਹੜਾ ਮਾਤਾ ਜੀ ਉਹ ਵੇਲਾ ਸੀ, ਖੂਨੀ ਮੰਜ਼ਰ ਸੀ, ਸਾਰੇ ਪਾਸੇ ਚੀਕ ਚਿਹਾੜਾ, ਖੂਨ ਹੀ ਖੂਨ, ਡਰ ਦਾ ਮਾਹੌਲ, ਕੀ ਅੱਜ ਵੀ ਚੇਤੇ ਆਉਂਦਾ ਹੈ?
ਵੇਖਿਆ ਨਹੀਂ, ਵੇਖਿਆ ਹੀ ਨਹੀਂ ਸੀ ਜਾਂਦਾ। ਚੇਤੇ ਤੇ ਆਉਂਦਾ, ਉਸ ਤਰ੍ਹਾਂ ਹੀ ਆਵਾਜ਼ਾਂ ਕੰਨਾਂ 'ਚ ਆਉਂਦੀਆਂ ਆ ਵੀ ਜਿਸ ਤਰ੍ਹਾਂ ਝੂਮ ਦੀਆਂ ਆਵਾਜ਼ਾਂ ਆ। ਤੇ ਕਈ ਵਾਰੀ ਮੈਂ ਪੁੱਛਾਂਗੀ ਵੀ ਕੀ ਹੋਇਆ, ਕੀ ਹੋਇਆ, ਇਹ ਆਵਾਜ਼ਾਂ ਕਿੱਥੋਂ ਆਉਂਦੀਆਂ ਆ? ਉਹ ਦਿਮਾਗ 'ਚ ਉਹੀ ਗੱਲਾਂ ਘੁੰਮਦੀਆਂ ਆ। ਤੇ ਬੜੇ ਮੁਸ਼ਕਲ ਬੱਚਿਆਂ ਨੂੰ ਬਚਾਇਆ। ਬੇਟੀ ਵੀ ਛੋਟੀ ਜਿਹੀ ਸੀ, ਇਹ ਵੀ ਛੋਟਾ ਜਿਹਾ, ਫਿਰ ਘਰ ਵਾਲੇ ਦੀ ਵੀ ਲੱਤ ਟੁੱਟ ਗਈ, ਉਹਨਾਂ ਨੂੰ ਵੀ ਸਾਂਭਣਾ ਪਿਆ। ਮੁਸ਼ਕਲ ਤੇ ਕਿੰਨੀ ਆ ਗਈ, ਤੇ ਫਿਰ ਵੀ ਰੱਬ ਦੀ ਕਿਰਪਾ ਨਾਲ ਸਾਂਭਿਆ।
ਘਰ ਦੇ ਬੱਚਿਆਂ ਨੂੰ ਵੀ ਸਾਂਭਿਆ, ਪਾਲਿਆ ਪੋਸਿਆ ਫਿਰ।
ਕੀ ਉਦੋਂ ਸੋਚਿਆ ਸੀ ਕਿ ਹੱਸਦਾ ਖੇਡਦਾ ਪਰਿਵਾਰ ਹੈ, ਕੋਈ ਜਦੋਂ ਗੱਲ ਦਾ ਪਤਾ ਨਹੀਂ ਸੀ, ਸਾਰਾ ਮਤਲਬ ਵਧੀਆ ਮਾਹੌਲ ਸੀ, ਯਕਦਮ ਹੀ ਜਦੋਂ ਇਹੋ ਜਿਹਾ ਮਾਹੌਲ ਹੋਇਆ?
ਚਿੱਤ ਚੇਤਾ ਚਿੱਤ ਚੇਤਾ ਚਿੱਤ ਚੇਤਾ ਹੀ ਨਹੀਂ ਸੀ। ਸਾਰੇ ਕਹਿੰਦੇ ਸਿੱਖਾਂ ਤੇ ਹਮਲੇ ਹੁੰਦੇ। ਮੈਂ ਕਿਹਾ ਸਾਡੀ ਤੇ ਕੋਈ ਗਲਤੀ ਨਹੀਂ ਹੈ, ਸਾਡੇ ਘਰ ਕਿੱਦਾਂ ਕੋਈ ਹਮਲਾ ਕਰਦੇ ਆ। ਉਹ ਰਾਤ ਨੂੰ ਤਾਈਓ ਖਬਰ ਜਾਂਦੇ ਨੇ ਬਲਬ ਜਗਾ ਕੇ ਤੇ ਪੰਜ ਛੇ ਹਜ਼ਾਰ ਦਾ ਝੂਮ ਆ ਗਿਆ। ਜੋ ਉਹਨਾਂ ਦੇ ਹੱਥ 'ਚ ਆਉਂਦਾ ਸੀ, ਉਹ ਲਈ ਜਾਂਦੇ ਸੀ ਸਾਹਮਣੇ। ਤੇ ਇਹ ਨਾ ਉਹਨਾਂ ਨੂੰ ਡਰ ਖਤਰਾ ਹੀ ਨਹੀਂ ਸੀ ਪੰਜ ਛੇ ਹਜ਼ਾਰ ਦਾ।
ਅੱਜ ਅੱਜ ਕਿਰਾਏ ਦੇ ਉੱਤੇ ਰਹਿ ਰਹੇ ਜੇ, ਹਾਲਾਤ ਅਸੀਂ ਦੇਖ ਲਏ ਨੇ, ਤਰਸਯੋਗ ਹਾਲਾਤ ਨੇ, ਖਾਣ ਪੀਣ ਰੋਜ਼ੀ ਰੋਟੀ ਦੇ ਵੀ ਮੁਹਤਾਜ ਜੇ। ਉੱਥੇ ਆਪਣੀ ਜਗ੍ਹਾ ਸੀ, ਆਪਣੇ ਘਰ 'ਚ ਰਹਿੰਦੇ ਹੋ ਤੇ ਇੱਥੇ ਅੱਜ ਕਿਰਾਏ ਤੇ ਰਹਿ ਰਹੇ ਜੇ, ਕਿਸੇ ਵੱਲੋਂ ਬਾਤ ਪੁੱਛੀ ਗਈ ਹੈ ਕਿ ਨਹੀਂ?
ਬਾਤ ਇਹ ਨਾ, ਆਦਮੀ ਮੇਰਾ ਭੱਜ ਦੌੜ ਕਰਨ ਵਾਲਾ ਸੀ, ਆਦਮੀ ਵੈਸੇ ਹੀ ਬੈਠ ਗਿਆ ਤੇ ਉਹਨਾਂ ਦਾ ਦਿਮਾਗ ਵੀ ਪਰੇਸ਼ਾਨ ਹੋ ਗਿਆ। ਫਿਰ ਫਿਰ ਕੇ ਧੁੱਪੇ ਛਾਵੇਂ ਮੀਂਹ ਹਨੇਰੀ 'ਚ ਤੁਰੇ ਫਿਰਦੇ ਰਹਿਣਾ। ਕਿਸੇ ਵੇਲੇ ਮੈਂ ਕਹਿਣਾ ਮੀਂਹ ਹਨੇਰੀ ਆ ਤੇ ਕਹਿਣਾ ਨਹੀਂ, ਮੇਰਾ ਕੰਮ ਹੋ ਜਾਵੇ, ਚਲੋ ਬੱਚੇ ਦੇ ਬੱਚਾ ਠੀਕ ਠਾਕ ਬੱਚੇ ਰਹਿਣ। ਤੇ ਇਹ ਆ ਨਾ ਚਲੋ ਉਹ ਫਿਰ ਚੰਗੇ ਭਲੇ ਅਟੈਕ ਹੋ ਗਿਆ। ਉਹਨਾਂ ਨੂੰ ਵੀ ਦਿਲ ਦੀ ਸੀ ਸ਼ਿਕਾਇਤ, ਅਟੈਕ ਹੋ ਗਿਆ। ਉਦੋਂ ਸਾਨੂੰ ਇਹ ਵੀ ਨਹੀਂ ਸੀ ਪਤਾ ਵੀ ਦਿਲ ਦਾ ਵੀ ਅਟੈਕ ਹੋ ਜਾਂਦਾ ਹੈ, ਕਿਉਂ ਬਾਹਰ ਅੰਦਰ ਹੀ ਨਹੀਂ ਸੀ ਨਿਕਲਦੇ। ਤੇ ਹੁਣ ਇਹ ਹੈ ਨਾ, ਮੇਰਾ ਬੇਟਾ ਹੈ ਤੇ ਉਹਨੂੰ ਵੀ ਦਿਲ ਦਾ ਨੁਕਸ ਆ। ਉਹਦਾ ਪਹਿਲਾਂ ਤੇ ਇਲਾਜ ਇਲੂਜ ਕਰਵਾਇਆ ਆ, ਹੁਣ ਇਹਨਾਂ ਉਹਦਾ ਪਤਾ ਹੀ ਨਹੀਂ ਕਿਹੜੇ ਵੇਲੇ ਤਬੀਅਤ ਖਰਾਬ ਹੋ ਜਾਂਦੀ ਹੈ। ਰਾਤੀ ਵੀ ਤਬੀਅਤ ਖਰਾਬ ਹੋ ਗਈ ਸੀ ਤੇ ਪਤਾ ਨਹੀਂ।
ਦੁਬਾਰਾ ਇਲਾਜ ਕਰਾਉਣਾ ਹੋਵੇ ਜੇਕਰ ਬੇਟੇ ਦਾ ਤਾਂ ਇੰਨੀ ਸਮਰੱਥਾ ਹੈ?
ਇੰਨੀ ਸਮਰੱਥਾ ਹੁਣ ਨਹੀਂ ਹੈ। ਡਾਕਟਰਾਂ ਦੀਆਂ ਫੀਸਾਂ ਭਰ ਭਰ ਕੇ ਅੱਠ ਅੱਠ ਸੌ ਰੁਪਈਆ ਫੀਸਾਂ ਭਰੀਆਂ ਤੇ ਇੰਨੀ ਹੁਣ ਸਮਰੱਥਾ ਹੁਣ।
ਕਿੰਨਾ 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 ਖਰਚ ਦੱਸਿਆ ਜਾ ਰਿਹਾ ਹੈ ਡਾਕਟਰਾਂ ਵੱਲੋਂ ਜਾਂ ਤਾਂ ਜੋ ਬੇਟੇ ਦਾ ਇਲਾਜ ਹੋ ਸਕੇ, ਕਿੰਨਾ ਖਰਚ ਦੱਸਿਆ ਜਾ ਰਿਹਾ?
ਖਰਚੇ ਦਾ ਤਾਂ ਪਤਾ ਹੀ ਨਹੀਂ ਹੈ ਹੁਣ, ਖਰਚ ਡਾਕਟਰਾਂ ਨੂੰ ਪਤਾ ਆ।
ਅਣਗਿਣਤ।
ਡਾਕਟਰ ਉਹ ਅੱਠ ਸੌ ਫੀਸ ਮੰਗ ਲੈਂਦੇ ਆ, ਜਿੱਥੇ ਜਾਓ ਉੱਥੇ ਫੀਸਾਂ ਮੰਗ ਲੈਂਦੇ ਆ। ਈ ਸੀ ਜੀ ਕਰਨੀ ਹੈ ਜੀ, ਉਹ ਕਰਨਾ ਜੀ। ਡਾਕਟਰਾਂ ਦੇ ਖਰਚਿਆਂ ਦਾ ਤਾਂ ਪਤਾ ਹੀ ਨਹੀਂ ਹੈ।
ਮਾਤਾ ਜੀ, ਗੁਜ਼ਾਰਾ ਕਿਸ ਤਰ੍ਹਾਂ ਘਰ ਦਾ ਹੋ ਰਿਹਾ, ਰੋਜ਼ੀ ਰੋਟੀ ਪਾਣੀ ਕਿਸ ਤਰ੍ਹਾਂ ਚੱਲ ਰਿਹਾ ਹੈ?
ਹੁਣ
ਕਿਉਂਕਿ ਹੁਣ ਬੇਟਾ ਵੀ ਬਿਮਾਰ ਹੈ ਤਾਂ ਇਕੱਲੇ ਤੁਸੀਂ ਹੈਗੇ ਜੇ, ਕੰਮ ਕਿਸ ਤਰ੍ਹਾਂ ਕਰਦੇ ਜੀ?
ਮੇਰੀ ਨੂੰਹ ਵੀ ਕੰਮ ਕਰਦੀ ਆ, ਉਹ ਵੀ ਇੱਧਰ ਪੁੱਡਾ ਦਫ਼ਤਰ ਵੱਲੇ ਜਾਂਦੀ ਆ। ਮੈਂ ਵੀ ਕੰਮ ਕਰਦੀ ਹਾਂ, ਪਹਿਲਾਂ ਉੱਧਰ ਹੀ ਕਰਦੀ ਸੀ ਮੈਂ ਵੀ, ਹੁਣ ਮੈਂ ਉੱਥੋਂ ਛੱਡ ਕੇ ਤੇ ਇੱਧਰ ਮੈਡੀਕਲ ਐਨਕਲੇਵ ਕਰਦੀ ਹਾਂ। ਤੇ ਹਾਂਜੀ, ਮੈਂ ਵੀ ਕੰਮ ਕਰਦੀ ਹਾਂ।
ਤੁਸੀਂ ਵੀ ਕੰਮ ਕਰਦੇ?
ਅੱਜ ਕੱਲ੍ਹ ਬਜ਼ੁਰਗਾਂ ਨੂੰ ਵੀ ਨਹੀਂ ਕੋਈ ਰੱਖਦਾ, ਉਹ ਤੇ ਰੱਬ ਤਰਸੀ ਉਹਨਾਂ ਨੇ ਰੱਖਿਆ ਹੋਇਆ ਆ। ਚਲੋ ਵੀ
ਤਾਂ ਕਿਸ ਤਰੀਕੇ ਨਾਲ ਮਾਤਾ ਜੀ ਗੁਜ਼ਾਰਾ ਕੀਤਾ ਜਾ ਰਿਹਾ ਹੈ? ਰੋਟੀ ਪਾਣੀ ਤੋਂ ਵੀ ਮੁਹਤਾਜ ਜੇ, ਹਾਲਾਤ ਅਸੀਂ ਘਰ ਦੇ ਦੇਖੇ ਨੇ, ਤਰਸਯੋਗ ਹਾਲਾਤ ਨੇ, ਕਿਸ ਤਰੀਕੇ ਨਾਲ ਫਿਰ ਚੱਲ ਰਿਹਾ ਘਰ ਦਾ ਗੁਜ਼ਾਰਾ?
ਮੈਂ ਵੀ ਕੰਮ ਕਰਦੀ ਹਾਂ, ਮੈਂ ਮੇਰੀ ਨੂੰਹ ਵੀ ਕੰਮ ਕਰਦੀ ਹੈ ਤੇ ਇੱਕ ਬੇਟੀ ਆ ਛੋਟੀ ਜਿਹੀ, ਤੇ ਇਹ ਆ ਨਾ ਚਲੋ ਇਹ ਦੋਨੋਂ ਮਿਲ ਕੇ ਅਸੀਂ ਕੰਮ ਕਰਦੇ ਹਾਂ। ਬੇਟਾ ਠੀਕ ਨਹੀਂ ਰਹਿੰਦਾ ਤੇ ਅਸੀਂ ਤੇ ਆਪਣੇ ਵੱਲੋਂ ਮਿਹਨਤ ਕੋਸ਼ਿਸ਼ ਕਰਦੇ ਹਾਂ, ਘਰ ਦਾ ਕਿਰਾਇਆ ਵੀ ਦੇਣਾ, ਸਾਰਾ ਖਰਚਾ ਕਰਨਾ, ਤੇ ਉਹ ਫਿਰ ਬਿਨਾਂ ਮਿਹਨਤ ਤੋਂ ਗੁਜ਼ਾਰਾ ਨਹੀਂ ਹੁੰਦਾ, ਉਹ ਵੀ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ ਆ।
ਜ਼ਰੂਰ ਜੀ। ਤਾਂ ਬਿਲਕੁਲ ਦੇਖ ਸਕਦੇ ਜੇ, ਇਹ ਉਮਰ ਕੰਮ ਕਰਨ ਦੀ ਨਹੀਂ ਹੈ। ਜੇਕਰ ਸਾਡੇ ਵੀ ਬਜ਼ੁਰਗ ਹੋਣ ਤਾਂ ਇਸ ਉਮਰ 'ਚ ਘਰੇ ਰੈਸਟ ਕਰਨਗੇ, ਆਰਾਮ ਦੀ ਜ਼ਿੰਦਗੀ ਜੀਣਗੇ, ਪਰ ਚੁਰਾਸੀ ਦੇ ਵੀ ਦੰਗੇ ਵੇਖੇ ਤਾਂ ਚੁਰਾਸੀ ਦਾ ਹੀ ਮਾਹੌਲ ਅਜੇ ਲੰਘ ਰਿਹਾ ਹੈ, ਕਿਉਂਕਿ ਘਰ ਦੇ ਹਾਲਾਤ ਠੀਕ ਬਿਲਕੁਲ ਹੀ ਨਹੀਂ ਨੇ। ਕਿਰਾਏ ਦਾ ਘਰ ਹੈ, ਕਿਰਾਇਆ ਵੀ ਇਕੱਠਾ ਕਰਨਾ ਹੁੰਦਾ ਹੈ। ਅੱਸੀ ਸਾਲ ਦੀ ਉਮਰ ਦੇ ਵਿੱਚ ਜਿਹੜਾ ਖੁਦ ਕੰਮ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਦੇਖ ਕੇ ਅੱਖਾਂ ਦੇ ਵਿੱਚ ਅੱਥਰੂ ਜ਼ਰੂਰ ਆ ਰਿਹਾ ਹੈ ਕਿ ਜਿਹੜੇ ਚੱਲਣ 'ਚ ਵੀ ਅਸਮਰਥ ਨੇ, ਅੱਸੀ ਸਾਲ ਦੀ ਉਮਰ 'ਚ ਕੰਮ ਕਿਸ ਤਰ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਕੀਤਾ ਜਾ ਰਿਹਾ ਹੈ। ਤਾਂ ਮਾਤਾ ਜੀ, ਮੰਗ ਕੀ ਕਰਦੇ ਜੀ? ਮੰਗ ਕੀ ਕਰਦੇ? ਬਹੁਤ ਵੀਰ ਭੈਣ ਭਰਾ ਨੇ ਸਾਡੇ ਮਦਦ ਕਰਨ ਵਾਲੇ, ਮੰਗ ਕੀ ਕਰਦੇ?
ਅਸੀਂ ਮੰਗ ਇਹ ਕਰਦੇ ਹਾਂ ਵੀ ਚਲੋ ਬੇਟੇ ਦਾ ਕੋਈ ਸਹਾਰਾ ਬਣ ਜੇ ਤੇ ਸਰਕਾਰ ਕੁਛ ਸਾਡੀ ਮਦਦ ਕਰ ਦੇ ਤੇ ਇਹਦਾ ਸਹਾਰਾ ਬਣ ਜੇ, ਮੈਂ ਵੀ ਕੁਛ ਵੇਖ ਜਾਊਂ ਵੀ ਮੇਰੇ ਬੱਚੇ ਸੁਖੀ ਆ, ਨਹੀਂ ਤੇ ਅਜੇ ਤੇ ਮੇਰੀ ਦੁੱਖ ਭਰੀ ਕਹਾਣੀ ਆ ਤੇ ਇਸ ਤਰ੍ਹਾਂ ਦੁਖੀ ਜਾਊਂਗੀ ਸੰਸਾਰ ਵਿੱਚ। ਬੱਚੇ ਬੱਚੇ ਦਾ ਕੋਈ ਆਸਰਾ ਹੀ ਨਹੀਂ ਬਣਿਆ ਤੇ।
ਤਾਂ ਬਿਲਕੁਲ ਜ਼ਿਆਦੇ ਵੱਡੇ ਸੁਪਨੇ ਨਹੀਂ ਨੇ ਕਿ ਜੇ ਸਾਰੀ ਉਮਰ ਦੁੱਖ ਦੇਖਿਆ ਹੈ ਤਾਂ ਜਾਣ ਦਾ ਵੇਲਾ ਜਦੋਂ ਹੋਵੇ, ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਸੁੱਖੀ ਦੇਖਿਆ ਜਾਵੇ। ਤਾਂ ਬੇਟੇ ਵੀ ਸਾਡੇ ਨਾਲ ਮੌਜੂਦ ਨੇ ਉਹਨਾਂ ਦੇ, ਇਹ ਵੀ ਉਸ ਟਾਈਮ ਦੇ ਚੁਰਾਸੀ ਦੇ ਵੇਲੇ ਇਹਨਾਂ ਨੇ ਦੇਖੇ ਹੋਏ ਨੇ ਕਿਸ ਤਰੀਕੇ ਨਾਲ ਜਾਨਾਂ ਬਚਾਈਆਂ ਗਈਆਂ ਸੀ। ਉਮਰ ਕਹਿ ਸਕਦੇ ਹਾਂ ਛੋਟੀ ਹੋਏਗੀ, ਪਰ ਦੁੱਖ ਤਾਂ ਉਹੀ ਨੇ। ਭਾਜੀ ਸਤਿ ਸ੍ਰੀ ਅਕਾਲ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ, ਕੁਲਦੀਪ ਸਿੰਘ ਜੀ।
ਭਾਜੀ, ਕਿਸ ਤਰੀਕੇ ਨਾਲ ਗੁਜ਼ਾਰਾ ਹੋ ਰਿਹਾ ਘਰ ਦਾ? ਘਰ ਦੇ ਹਾਲਾਤ ਤਰਸਯੋਗ ਨੇ, ਦੇਖਿਆ ਸੀ, ਗੁਜ਼ਾਰਾ ਕਿਸ ਤਰੀਕੇ ਨਾਲ ਕੀਤਾ ਜਾ ਰਿਹਾ?
ਬਹੁਤ ਮਾੜੇ ਤਰੀਕੇ ਨਾਲ ਗੁ- ਘਰ ਦੇ ਹਾਲਾਤ ਬਹੁਤ ਖਰਾਬ ਹੈਗੇ ਆ। ਮੈਂ ਵੀ ਦੋ ਢਾਈ ਸਾਲ ਹਾਰਟ ਦਾ ਪੇਸ਼ੈਂਟ ਹੈਗਾ। ਪਹਿਲਾਂ ਮੈਂ ਵੀ ਥੋੜ੍ਹਾ ਬਹੁਤਾ ਕੰਮ ਕਰਦਾ ਸੀ ਅਤੇ ਥੋੜ੍ਹਾ ਬਹੁਤਾ ਘਰ ਦਾ ਗੁਜ਼ਾਰਾ ਠੀਕ ਠਾਕ ਹੁੰਦਾ ਸੀ। ਹੁਣ ਤਾਂ ਬਹੁਤ ਹਮ ਹਾਰਟ ਦਿਲੋਂ ਦੀ ਨਾ ਬਹੁਤ ਹਾਲਾਤ ਮਾੜੇ ਹੋ ਜਾ ਰਹੇ ਹੋਈ ਜਾ ਰਹੇ ਆ ਅਤੇ ਬਹੁਤ ਮਾੜੇ ਹਾਲਾਤਾਂ 'ਚੋਂ ਆਪਾਂ ਗੁਜ਼ਰਦੇ ਪਏ ਹਾਂ ਜੀ, ਅਤੇ ਜਿਹੜੇ ਕਿ ਆਪਾਂ ਬਿਆਨ ਨਹੀਂ ਕਰ ਸਕਦੇ, ਇੰਨੇ ਕੁ ਮਾੜੇ ਹਾਲਾਤ ਹੈ। ਮੈਂ ਵੀ ਦਿਲ ਦਾ ਪੇਸ਼ੈਂਟ, ਪਤਾ ਨਹੀਂ ਕਿਸ ਵੇਲੇ ਮੇਰੀ ਹਾਲਤ ਰਾਤ ਫਿਰ ਵਿਗੜ ਜਾਂਦੀ ਆ, ਕੋਈ ਸ- ਸਮੇਂ ਦਾ ਪਤਾ ਮੇਰਾ ਨਹੀਂ ਲੱਗਦਾ। ਅਤੇ ਮੈਂ ਚਾਹੁੰਦਾ ਵਾਂ ਕੋਈ ਕੰਮ ਕੰਮ ਕਾਰ ਕਰਾਂ, ਆਪਣੀ ਮਾਂ ਨੂੰ ਸੁੱਖ ਦੇਗਾ, ਪਰ ਨਹੀਂ, ਬਹੁਤ ਅਸਮਰਥ ਹਾਂ, ਕੰਮ ਕੋਈ ਕੰਮ ਕਾਰ ਕਰ ਹੀ ਨਹੀਂ ਸਕਦਾ ਮੈਂ।
ਤਾਂ ਬਿਲਕੁਲ ਹਰ ਬੱਚਾ ਚਾਹੁੰਦਾ ਹੈ ਕਿ ਮੈਂ ਆਪਣੀ ਮਾਂ ਨੂੰ ਖੁਸ਼ ਵੇਖਾਂ, ਆਪਣੇ ਘਰਦਿਆਂ ਨੂੰ ਖੁਸ਼ ਦੇਖਾਂ, ਪਰ ਹਾਲਾਤਾਂ ਨੇ ਮਜਬੂਰੀ ਇਹੋ ਜਿਹੀ ਖੜੀ ਕਰ ਦਿੱਤੀ ਹੈ ਕਿ ਕੰਮ ਮਿਲ ਨਹੀਂ ਸਕਦਾ ਹੈ, ਬਿਮਾਰ ਚੱਲ ਰਹੇ ਨੇ, ਤਾਂ ਜਿਹੜੇ ਕੰਮ ਕਰ ਰਹੇ ਨੇ ਤਾਂ ਉਹਨਾਂ ਦੀ ਉਮਰ ਨਹੀਂ ਹੈ ਕੰਮ ਕਰਨ ਦੀ। ਤਾਂ ਸਾਡੇ ਨਾਲ ਹੋਰ ਵੀ ਪਰਿਵਾਰਕ ਮੈਂਬਰ ਮੌਜੂਦ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰੀਕੇ ਨਾਲ। ਅਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮਨਪ੍ਰੀਤ ਕੌਰ।
ਮੈਮ, ਕਿਸ ਤਰੀਕੇ ਨਾਲ ਤੁਸੀਂ ਆਪਣੇ ਬਜ਼ੁਰਗਾਂ ਨੂੰ ਦੇਖਿਆ ਹਮੇਸ਼ਾ ਦੁੱਖਾਂ ਦੇ ਵਿੱਚ, ਤਾਂ ਹੁਣ ਹਾਲਾਤ ਅਜੇ ਵੀ ਦੁੱਖ ਭਰੇ ਨੇ, ਕੀ ਕਹਿਣਾ ਚਾਹੋਗੇ ਜਦੋਂ ਇਹੋ ਜਿਹੇ ਹਾਲਾਤਾਂ 'ਚ ਦੇਖਦੇ ਜੀ?
ਇਹਨਾਂ ਲਈ ਤੇ ਚੁਰਾਸੀ ਦਾ ਦੌਰ ਹਾਲੇ ਤੱਕ ਖਤਮ ਨਹੀਂ ਹੋਇਆ। ਚੁਰਾਸੀ ਦਾ ਦੌਰ ਚਲੋ ਕਦੀ ਭੁੱਲਿਆ ਤੇ ਨਹੀਂ ਜਾ ਸਕਦਾ, ਪਰ ਜੇ ਇਹਨਾਂ ਨੂੰ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਮਿਲੀਆਂ ਸੀ ਉਹ ਮਿਲ ਜਾਂਦੀਆਂ ਤੇ ਇਹਨਾਂ ਨੂੰ ਆਪਣਾ ਦੁੱਖ ਭੁੱਲ ਜਾਣਾ ਸੀ। ਹੁਣ ਤੇ ਆਪਾਂ ਇਹੀ ਕਹਿ ਸਕਦੇ ਕਿ ਇਹ ਉਮਰ ਜਿਹੜੀ ਇੱਦਾਂ ਦੀ ਹੁੰਦੀ ਹੈ ਕਿ ਬੰਦਾ ਰੱਬ ਦੇ ਬਹੁਤ ਨੇੜੇ ਹੁੰਦਾ, ਪਤਾ ਨਹੀਂ ਕਿਹੜੇ ਵੇਲੇ ਜ਼ਿੰਦਗੀ ਦਾ ਕੁਛ ਪਤਾ ਨਹੀਂ ਹੁੰਦਾ। ਤੇ ਇਹਨਾਂ ਦਾ ਇਹੀ ਹੈ ਕਿ ਬਜ਼ੁਰਗਾਂ ਕੋਲ ਤੇ ਅਸੀਸਾਂ ਹੀ ਹੁੰਦੀਆਂ ਸਾਡੇ ਲਈ, ਤੇ ਸਾਨੂੰ ਅੱਗੇ ਆਉਣਾ ਚਾਹੀਦਾ ਕਿ ਆਪਾਂ ਇਹਨਾਂ ਦੀ ਮਦਦ ਕਰੀਏ, ਅਸੀਸਾਂ ਲਈਏ। ਚਲੋ ਇਹਨਾਂ ਨੂੰ ਹੁਣ ਇੰਨਾ ਕੁ ਸੁੱਖ ਭਰੀ ਜ਼ਿੰਦਗੀ ਦਈਏ ਕਿ ਇਹਨਾਂ ਨੂੰ ਜਿਹੜਾ ਬੀਤਿਆ ਦੌਰ ਆ, ਜੋ ਵੀ ਇਹਨਾਂ ਨੇ ਦੁੱਖ ਦਰਦ ਝੱਲੇ ਆ, ਸਾਰੇ ਭੁੱਲ ਜਾਣ।
ਪਰ ਅਜੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅਜੇ ਵੀ ਕੰਨਾਂ ਦੇ ਵਿੱਚ ਉਸੇ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਚੀਕ ਚਿਹਾੜਾ ਸੁਣਦਾ ਹੈ, ਤਾਂ ਰਾਤ ਨੂੰ ਕਿਸੇ ਵੇਲੇ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਰੋਂਦਾ ਆਪਨ ਉਹੀ ਵੇਲਾ ਚੇਤੇ ਕਰਕੇ?
ਕਈ ਵਾਰੀ ਹੁੰਦਾ ਹੈ ਕਿ ਇਹਨਾਂ ਜਿਹੜਾ ਦਿਮਾਗ ਆ ਇਹ ਆਪਣੇ ਪੁਰਾਣੇ ਟਾਈਮ 'ਚ ਇੰਨਾ ਖੋ ਜਾਂਦੇ ਕਿ ਇਹਨਾਂ ਨੂੰ ਆਸ-ਪਾਸ ਦਾ ਪਤਾ ਨਹੀਂ ਲੱਗਦਾ, ਜਿੱਦਾਂ ਸੁੰਨ ਹੋ ਜਾਂਦਾ ਦਿਮਾਗ। ਤੇ ਫਿਰ ਇੱਕ ਇੱਕਦਮ ਜੇ ਜਦੋਂ ਇਹਨਾਂ ਨੂੰ ਹਿਲਾਈਦਾ ਹੈ ਤੇ ਫਿਰ ਸ਼ੌਕ ਹੋ ਜਾਂਦੇ ਨੇ ਕਿ ਇੱਦਾਂ ਪੈਨਿਕ ਹੋ ਜਾਂਦੇ ਨੇ ਕਿ ਜਿੱਦਾਂ ਆਵਾਜ਼ਾਂ ਇਹਨਾਂ ਨੂੰ ਸੁਣਾਈ ਦਿੰਦੀਆਂ ਨੇ।
ਪੈਨਿਕ ਹੋ। ਤਾਂ ਤੁਸੀਂ ਇੱਕ ਵਾਰੀ ਘਰ ਦੇ ਹਾਲਾਤ ਦਿਖਾ ਦਿਓ, ਕਿਉਂਕਿ ਚੁਰਾਸੀ ਦਾ ਵੇਲਾ ਹੀ ਚੱਲ ਰਿਹਾ ਸੀ ਕਹਿ ਸਕਦੇ ਹਾਂ, ਜਦੋਂ ਇਹੋ ਜਿਹੇ ਹਾਲਾਤ ਹੋਣ, ਇਸ ਤੋਂ ਇਲਾਵਾ ਕੁਝ ਕਹਿ ਨਹੀਂ ਸਕਦੇ। ਕਿੱਥੇ ਮਾਤਾ ਜੀ ਰਹਿੰਦੇ ਨੇ, ਕਿਸ ਤਰੀਕੇ ਨਾਲ ਗੁਜ਼ਾਰਾ ਕਰਦੇ ਨੇ, ਤਸਵੀਰਾਂ ਦਿਖਾ ਸਕਦੇ ਨੇ ਨਾਲ ਨਾਲ।
ਇਹ ਕਮਰਾ ਹੈ ਜਿੱਥੇ ਰਹਿੰਦੇ ਨੇ ਮਾਂ ਜੀ ਰਹਿੰਦੇ ਨੇ, ਤੇ ਕਮਰੇ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ।
ਹਾਂਜੀ,
ਇਹ ਇਹਨਾਂ ਦਾ ਫਰਨੀਚਰ ਹੈ ਜਿਹੜਾ ਕਿ ਟੁੱਟਿਆ ਹੋਇਆ ਹੈ।
ਬਿਲਕੁਲ।
ਤੇ ਇੱਥੇ ਇਹਨਾਂ ਕੋਲ ਕੱਪੜੇ ਸਟੋਰ ਕਰਨ ਲਈ ਜਾਂ ਕੋਈ ਜਗ੍ਹਾ ਨਹੀਂ ਹੈ, ਤੇ ਉਹ ਜਗ੍ਹਾ ਨਾ ਹੋਣ ਦੀ ਵਜ੍ਹਾ ਨਾਲ ਬੜਾ ਇੱਥੇ ਮਤਲਬ ਗਲਤ ਤਰੀਕੇ ਨਾਲ ਗਰਮੀ ਬਹੁਤ ਹੈ ਤੇ ਪਤਾ ਨਹੀਂ ਇੱਥੇ ਸਾਹ ਲੈਣਾ ਵੀ ਔਖਾ ਹੈ।
ਜਗ੍ਹਾ ਨਹੀਂ, ਗਰਮੀ ਵੀ ਬਹੁਤ ਹੈ, ਹੁਮਸ ਵੀ ਬਹੁਤ ਹੈ।
ਮੈਨੂੰ ਬੜੀ ਮੁਸ਼ਕਲ ਨਾਲ ਇਹ ਇੱਥੇ ਰਹਿ ਰਹੇ ਆ, ਰਹਿਣ ਦੇ ਹਾਲਾਤ ਨਹੀਂ ਹੈਗੇ ਇੱਥੇ।
ਜੀ ਬਿਲਕੁਲ।
ਉਸ ਤੋਂ ਬਾਅਦ ਜੇ ਆਪਾਂ
ਤਾਂ ਬਿਲਕੁਲ ਤਸਵੀਰਾਂ ਬਿਆਨ ਕਰ ਰਹੀਆਂ ਨੇ, ਕਹਿਣ ਦੀ ਜ਼ਰੂਰਤ ਨਹੀਂ ਹੈ ਜ਼ਿਆਦਾ। ਤੁਸੀਂ ਘਰ ਦੇ ਹਾਲਾਤ ਦੇਖ ਲਏ, ਜਿੱਥੇ ਬੈੱਡ ਦੇ ਹਾਲਾਤ ਦੇਖੇ ਨੇ ਟੁੱਟੇ ਹੋਏ ਨੇ, ਇਹ ਚੁੱਲ੍ਹਾ ਚੌਂਕਾ ਹੈ, ਤਾਂ ਇਹ ਚੱਲਦਾ ਵੀ ਹੈ ਕਿਉਂਕਿ ਹਾਲਾਤ ਚੱਲਣ ਵਾਲੇ ਨਹੀਂ ਲੱਗ ਰਹੇ ਇਸ ਸਮੇਂ।
ਹਾਂਜੀ, ਥੋੜ੍ਹਾ ਬਹੁਤ ਚੱਲਦਾ ਹੈ। ਇਸ ਘਰ ਦੇ ਵਿੱਚ ਥੋੜ੍ਹਾ ਬਹੁਤ ਰਾ- ਰਾਸ਼ਨ ਪਾਣੀ ਹੈ, ਚਾਹ ਪਾਣੀ ਬਣਾਉਣ ਜੋਗਾ, ਪਰ ਜਿਸ ਤਰ੍ਹਾਂ ਰਾਸ਼ਨ ਦੀ ਕਮੀ ਹੈ ਹੈਗੀ ਹੈ, ਕਈ ਵਾਰੀ ਰੋਟੀ ਨਹੀਂ ਪੱਕਦੀ ਕਿਉਂਕਿ ਰਾਸ਼ਨ ਦੀ ਕਮੀ ਹੈ, ਚੀਜ਼ਾਂ ਦੀ ਕਮੀ ਹੈ। ਅਤੇ ਫਿਰ ਅੱਜ ਕੱਲ੍ਹ ਜੋ ਗਰੀਬੀ ਇੰਨੀ ਹੈ ਕਿ ਸਾਰੀਆਂ ਘਰ ਦੀਆਂ ਲੋੜਾਂ ਪੂਰੀਆਂ ਕਰਨੀਆਂ ਬੜੀਆਂ ਔਖੀਆਂ ਨੇ, ਕਿਰਾਇਆ ਕੱਢਣਾ, ਘਰ ਦਾ ਸਮਾਨ, ਇਲਾਜ ਕਰਾਉਣਾ। ਫਿਰ ਅਗਰ ਇਹਨਾਂ ਦਾ ਬਾਥਰੂਮ ਹੈ ਜਿਹਦੇ 'ਚ ਕਿ ਕਾਫੀ ਮਹੀਨਿਆਂ ਤੋਂ ਇੱਥੇ ਪਾਣੀ ਨਹੀਂ ਆ ਰਿਹਾ।
ਪਾਣੀ ਨਹੀਂ ਆਇਆ ਨਾ। ਬਿਲਕੁਲ, ਜਿੱਥੇ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ, ਤਾਂ ਉੱਥੇ ਹੀ ਕੁਝ ਬਜ਼ੁਰਗ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਵੀ ਨਹੀਂ ਆ ਰਿਹਾ।
ਹੋਇਆ ਇਸ ਤਰ੍ਹਾਂ ਹੈ ਕਿ ਕਿਰਾਏ ਦਾ ਮਕਾਨ।
ਇਹ ਕਿਰਾਏ ਦਾ ਘਰ ਹੈ ਤੇ ਹਾਲਾਤ ਤੁਸੀਂ ਦੇਖ ਸਕਦੇ ਜੇ, ਇਸ ਤੋਂ ਮਾੜੇ ਹਾਲਾਤ ਹੋਰ ਕੀ ਹੋ ਸਕਦੇ ਨੇ। ਤਾਂ ਇਹ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਤੁਸੀਂ ਖੁਦ ਦੇਖ ਵੀ ਲਈ ਹੈ। ਤਾਂ ਮੰਗ ਕੀ ਕਰਦੇ ਜੇ ਤੁਸੀਂ ਆਪਣੇ ਬਜ਼ੁਰਗਾਂ ਲਈ, ਮੰਗ ਕੀ ਕਰਦੇ ਜੇ ਇਸ ਵੇਲੇ?
ਦੇਖੋ ਜੀ, ਆਪਾਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਵੀ ਕੋਈ ਵੀ ਐਨ ਆਰ ਆਈ ਵੀਰ ਜਾਂ ਐਨ ਆਰ ਆਈ ਫੈਮਲੀਜ਼ ਜਾਂ ਕੋਈ ਸਮਾਜ ਸੇਵੀ, ਕੋਈ ਵੀ ਐਨ ਜੀ ਓ, ਜਿਹੜਾ ਵੀ ਨਿੱਜੀ ਤੌਰ 'ਤੇ ਇਹਨਾਂ ਦੀ ਮਦਦ ਕਰ ਸਕਦਾ ਹੈ, ਆਰਥਿਕ ਮਦਦ ਕਰ ਸਕਦਾ ਹੈ, ਉਹ ਇਹਨਾਂ ਨੂੰ ਆ ਕੇ ਮਿਲੇ ਅਤੇ ਜਿੰਨੀ ਮਦਦ ਹੋ ਸਕ ਸਕਦੀ ਹੈ ਇਹਨਾਂ ਦੀ ਮਦਦ ਕੀਤੀ ਜਾਵੇ। ਇਹਨਾਂ ਨੂੰ ਜਿਹੜੇ ਬਦਤਰ ਹਾਲਾਤ ਹੈ ਇਹਨਾਂ 'ਚੋਂ ਕੱਢਿਆ ਜਾਵੇ।
ਤਾਂ ਬਿਲਕੁਲ ਬੱਚੇ ਨੇ, ਪਰਿਵਾਰਿਕ ਮੈਂਬਰ ਨੇ, ਕੁਝ ਵੱਡੀਆਂ ਖਾਹਿਸ਼ਾਂ ਨਹੀਂ ਨੇ ਕਿ ਸੁੱਖ ਦੀ ਜ਼ਿੰਦਗੀ ਜੀ ਲੈਣ, ਕਿਉਂਕਿ ਐਂਡਲੀ ਉਮਰ ਹੈ, ਇਸ ਤੋਂ ਜ਼ਿਆਦਾ ਉਮਰ ਦੁੱਖਾਂ ਦੀ ਹੋ ਨਹੀਂ ਸਕਦੀ ਹੈ। ਚੁਰਾਸੀ ਦੇ ਵੇਲੇ ਤੋਂ ਬਾਅਦ ਅਜੇ ਤੱਕ ਵੀ ਚੁਰਾਸੀ ਵਾਲੇ ਹਾਲਾਤ ਹੀ ਨੇ। ਘਰ ਦੇ ਹਾਲਾਤ ਤੁਸੀਂ ਦੇਖ ਲਏ ਨੇ ਜੋ ਇੱਕ ਇੱਕ ਕਹਾਣੀ ਬਿਆਨ ਕਰ ਰਹੇ ਨੇ। ਹੁਣ ਦੇਖਣਾ ਹੈਗਾ ਕਿੰਨੇ ਵੀਰ ਭੈਣ ਭਰਾ ਨੇ, ਕਿੰਨੀਆਂ ਸੰਸਥਾਵਾਂ ਨੇ, ਐਨਜੀਓ ਨੇ ਜਾਂ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਦੀ ਹੈ, ਤਾਂ ਕਿੰਨੇ ਲੋਕ ਸਾਹਮਣੇ ਆਉਂਦੇ ਨੇ ਮਦਦ ਕਰਨ ਲਈ, ਕਿਉਂਕਿ ਸਾਨੂੰ ਇਹਨਾਂ ਦੀ ਮਦਦ ਦੀ ਖਾਸ ਜ਼ਰੂਰਤ ਹੈ। ਤਾਂ ਹੁਣ ਦੇਖਣਾ ਹੈਗਾ ਕੌਣ ਕੌਣ ਅਗਾਂਹ ਕਦਮ ਚੁੱਕਦਾ ਹੈ ਮਦਦ ਕਰਨ ਦੇ ਲਈ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Har Subha ਅੰਮ੍ਰਿਤਸਰ।